ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਮੋਗੇ ਜ਼ਿਲ੍ਹੇ ਦਾ ਮਨਮੱਤਾ ਨਗਰ ਆ ਪਿੰਡ ਫਤਿਹਗੜ੍ਹ ਕੋਰੋਟਾਣਾ। ਫਤਿਹਗੜ੍ਹ ਕੋਰੋਟਾਣਾ ਪਿੰਡ ਆ। ਜਦੋਂ ਆਪਾਂ ਮੋਗੇ ਤੋਂ ਜਲੰਧਰ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਆ ਮਿੱਤਰੋ, ਤਾਂ ਉਸ ਰੋਡ ਦੇ ਉੱਤੇ, ਵੱਡੇ ਹਾਈਵੇ ਦੇ ਉੱਤੇ ਫਤਿਹਗੜ੍ਹ ਕੋਰੋਟਾਣਾ ਪਿੰਡ ਆਉਂਦਾ ਵਾ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਮਿੱਤਰੋ। ਫਤਿਹਗੜ੍ਹ ਕੋਰੋਟਾਣਾ ਪਿੰਡ ਦੇ ਵਿੱਚ ਇੱਕ ਮਿਹਨਤੀ ਪਰਿਵਾਰ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ ਮਿੱਤਰੋ। ਕਹਿੰਦੇ ਹੁੰਦੇ ਆ ਸਮੇਂ ਦੀ ਦਿੱਕਤ ਤੇ ਸਮੇਂ ਦੀ ਹਾਰ ਬੰਦੇ ਨੂੰ ਕਦੇ ਕਦੇ ਨਾ ਨਿਭਾਉਂਦੀ, ਪਰ ਕਿਸਮਤ ਮੌਕਾ ਦਿੰਦੀ ਹੈ ਮਿੱਤਰੋ ਬੰਦੇ ਨੂੰ ਹਰ ਇੱਕ ਵਾਰ। ਜ਼ਿੰਦਗੀ ਬੜਾ ਕੁਝ ਸਿਖਾ ਜਾਂਦੀ, ਬਣੇ ਮੁਕੱਦਰਾਂ ਤੋਂ ਪਾਸੇ ਹਟਾ ਜਾਂਦੀ। ਇਸੇ ਤਰ੍ਹਾਂ ਦੀ ਕਹਾਣੀ ਦੇ ਨਾਲ ਰੂਬਰੂ ਹੋਵਾਂਗੇ ਤੁਹਾਡੇ ਨਾਲ ਅੱਜ ਮਿੱਤਰੋ। ਆਪਾਂ ਫਤਿਹਗੜ੍ਹ ਕੋਰੋਟਾਣਾ ਪਿੰਡ ਦੇ ਵਿੱਚ ਇੱਕ ਮਾਲੀ ਫਿਲਮਾਉਣ ਦੇ ਲਈ ਆਏ ਆ ਤੇ ਇਹ ਮਾਲੀ ਦੀ ਦਿੱਖ ਬਾਕਮਾਲ ਆ, ਮਾਲੀ ਦੀ ਬਿਊਟੀ ਬਾਕਮਾਲ ਆ। ਫਿਲਮਾਉਣ ਦਾ ਇੱਕੋ ਇੱਕ ਰਚੀਆ ਵਾ, ਕਿਉਂਕਿ ਵਿਕਦਾ ਇਹ ਇੱਥੇ ਵੀ ਪਿਆ, ਪਰ ਇਸ ਪਰਿਵਾਰ ਨੂੰ 2 ਰੁਪਈਏ ਵੱਟੇ ਜਾਣ, ਕਿਉਂਕਿ ਜਿਨ੍ਹਾਂ ਨੇ ਮਿਹਨਤ ਕੀਤੀ ਉਹਨਾਂ ਨੂੰ ਉਹਨਾਂ ਦੀ ਮਿਹਨਤ ਦਾ ਮੁੱਲ ਮਿਲ ਜਾਵੇ। ਆਪਣਾ ਫਿਲਮਾਉਣ ਦਾ ਜਰੀਆ ਹੀ ਇਸ ਸਾਹਣ ਨੂੰ ਇਹ ਆ ਮਿੱਤਰੋ। ਕੋਈ ਪੈਸੇ ਦੇ ਦੌਰ ਦੇ ਲਈ ਨਹੀਂ ਆਏ, ਇੱਕ ਭਰਾ ਦੀ ਗੱਲ ਕਹੀ ਦੇ ਉੱਤੇ ਇਸ ਸੱਦੇ ਦੇ ਉੱਤੇ ਪਹੁੰਚੇ ਹੋਏ ਆ, ਕਿਉਂਕਿ ਤੁਹਾਨੂੰ ਮਿਲਾਉਣਾ ਮੈਂ ਬਾਈ ਦੇ ਨਾਲ ਗੱਲਾਂ ਬਾਤਾਂ ਕਰਦੇ ਆ। ਕਈ ਵਾਰੀ ਬੰਦਾ, ਮੈਂ ਪਹਿਲਾਂ ਕਹਿ ਦਿੰਦਾ ਹੁੰਦਾ ਵੀ ਸਮੇਂ ਦੀ ਹਾਰ ਬੰਦੇ ਨੂੰ ਕਿੱਥੋਂ ਤੱਕ ਲੈ ਆਉਂਦੀ ਆ। ਉਹ ਕਰਦੇ ਆ ਗੱਲਾਂ ਬਾਤਾਂ ਆਪਾਂ ਬਾਈ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਜੀ?
ਹਾਲ ਚਾਲ ਠੀਕ ਆ ਬਾਈ ਜੀ।
ਸਿਹਤਾਂ ਦੇ ਪਰਿਵਾਰ ਜੀ?
ਠੀਕ ਆ ਜੀ।
ਠੀਕ ਆ। ਪਹਿਲਾਂ ਤਾਂ ਇੱਕ ਬੇਨਤੀ ਹੋਊਗੀ, ਇੱਕ ਵਾਰੀ ਆਪਣਾ ਨਾਮ ਦਰਸ਼ਕ ਵੀਰਾਂ ਨਾਲ ਜ਼ਰੂਰ ਸਾਂਝਾ ਕਰ ਦਈਏ ਜੀ।
ਵੀਰ ਜੀ, ਨਾਮ ਮੇਰਾ ਜਗਸੀਰ ਸਿੰਘ।
ਜੀ।
ਪਿੰਡ ਫਤਿਹਗੜ੍ਹ ਕੋਰੋਟਾਣਾ ਜੀ।
ਜੀ। ਤੇ ਬਾਈ ਘਰ ਆਪਣਾ ਆ ਗਿਆ ਪਿੰਡ ਦੇ ਵਿੱਚ ਆਲੇ ਹਨਾ, ਇਹ ਗੁਰਦੁਆਰੇ ਤੋਂ ਦੂਜੀ ਸਾਈਡ ਤੇ?
ਹਾਂਜੀ। ਹਾਂਜੀ, ਗੁਰਦੁਆਰਾ ਬਾਬਾ ਜੀਵਨ ਸਿੰਘ ਦੇ ਗੁਰਦੁਆਰੇ ਦੇ ਨੇੜੇ ਆ ਜੀ।
ਬਾਬਾ ਜੀਵਨ ਸਿੰਘ ਗੁਰਦੁਆਰਾ ਦੇ ਨੇੜੇ।
ਹਾਂਜੀ।
ਠੀਕ ਆ ਜੀ। ਅੱਛਾ ਬਾਈ, ਫਿਰ ਸੱਟ ਦਾ ਕੀ ਕਾਰਨ ਬਣ ਗਿਆ ਲੱਤ ਨੂੰ?
ਸੱਟ ਬਾਈ ਇੱਥੇ ਘਰੇ ਡਿੱਗ ਪਿਆ ਸੀਗਾ, ਤਿਲਕ ਕੇ ਗਿੱਟਾ ਟੁੱਟ ਗਿਆ।
ਜੀ, ਉਦੋਂ ਪਹਿਲਾਂ ਫਿਰ ਢੂਈ 'ਚ ਕੀ ਪ੍ਰੋਬਲਮ ਆ ਗਈ ਸੀ?
ਢੂਈ ਬਾਈ ਮੇਰੀ 93 ਸੰਨ ਤੋਂ ਹੀ ਸੀਗੀ ਤੇ ਹੁਣ 4 ਸਾਲ ਤੋਂ ਮੈਂ ਜਮਾਂ ਬੈਠਾ ਸੀਗਾ।
ਜੀ।
ਵੀ ਮਾੜਾ ਮੋਟਾ ਜਿਹਾ ਮੈਂ ਪਸ਼ੂਆਂ ਪਸ਼ੂਆਂ ਨੂੰ ਹੀ ਪਾਲਦਾ ਸੀਗਾ।
ਜੀ।
ਸਾਲ ਕੁ ਤਾਂ ਸੋਟੀ ਤੇ ਤੁਰਿਆ।
ਜੀ।
ਪਰ ਉਦੋਂ ਇਹ ਕਿੱਤੇ ਨਾਲ ਮਨ ਵਿੱਚ ਸੀਗੀ।
ਜੀ।
ਪਸ਼ੂਆਂ ਦਾ ਹੀ ਬਹੁਤ ਤਮੰਨਾ ਸੀਗੀ, ਪਾਲੀ ਪੂਲੀ ਜਾਂਦਾ ਸੀਗਾ।
ਜੀ।
ਹੁਣ ਮਜਬੂਰ ਹੋ ਗਏ ਆ।
ਜੀ।
ਜਵਾਕ ਮਾੜਾ ਮੋਟਾ ਕਈ ਵਾਰ ਪੜ੍ਹਨ ਵੀ ਜਾਂਦਾ, ਵਿੱਚੇ ਕਿਤੇ ਵੀਡੀਓ ਬਣਾਉਣ ਵਾਲਾ ਨਾ ਮੂਵੀ ਵਾਲਾ ਨਾ ਦਿਹਾੜੀ ਲਾ ਕੇ ਆਉਂਦਾ ਵਾ।
ਜੀ ਜੀ ਜੀ।
ਹੁਣ ਮੈਂ ਤਾਂ ਇਹਨਾਂ ਨੂੰ ਅੱਗੇ ਪਾਲੀ ਪੂਲੀ ਜਾਂਦਾ, ਹੁਣ ਔਖਾ ਹੋ ਗਿਆ।
ਜੀ।
ਹੁਣ ਮੈਨੂੰ ਵੇਚਣ ਦੀ ਮਜਬੂਰੀ ਹੋ ਗਈ ਆ।
ਮਜਬੂਰੀ ਬਣ ਗਈ ਵੀ ਕਹਿਣ ਤੋਂ ਭਾਵੇਂ ਬਣ ਗਿਆ ਵੀ ਹੁਣ ਸਾਹਣ ਵੱਡਾ ਹੋ ਗਿਆ, ਸਾਂਭਣ ਦੇ ਵਿੱਚ ਦਿੱਕਤ, ਕਿਉਂਕਿ ਸਾਹਣ ਨੂੰ ਸਾਂਭਣਾ ਮੰਨ ਲਾ ਵੀ ਇੱਕ ਬੰਦੇ ਦੀਆਂ ਲੱਤਾਂ ਅੰਗਾਂ ਪੈਰਾਂ ਤੋਂ ਆਰਾਂ ਤੋਂ ਚੰਗਾ ਹੋਣਾ ਲਾਜ਼ਮੀ ਹੁੰਦਾ ਹਨਾ ਜੀ?
ਹਾਂਜੀ ਹਾਂਜੀ, ਬਿਲਕੁਲ ਜੀ।
ਕਿਉਂਕਿ ਫਿਰ ਜੇ ਮੈਂਹ ਕ੍ਰੋਸਿੰਗ ਦੇ ਲਈ ਪੈਂਦੀ ਆ ਤਾਂ ਵੀ ਫਿਰ ਥਾਂ ਦੀ ਦਿੱਕਤ ਆਉਂਦੀ ਆ ਹਨਾ, ਸਾਰੀਆਂ ਗੱਲਾਂ ਹੀ ਆ। ਅੱਛਾ, ਇਹ ਪਿਓ ਵਾਲੇ ਪੱਖ ਤੋਂ ਕਿਹੜੇ ਸੀਮਨ ਦਾ ਵਾ ਬਾਈ?
ਇਹ ਜੀ ਸੁਲਤਾਨ ਦਾ ਜੀ, ਬੁੱਢੇ ਖੇੜੇ ਵਾਲੇ ਦਾ।
ਸੁਲਤਾਨ ਬੁੱਢੇ ਖੇੜੇ ਵਾਲੇ ਦਾ। ਇਹ ਮਾਲਾ ਪਿਓ ਵਾਲੇ ਪੱਖ ਤੋਂ। ਮਾਂ ਦੇ ਦੁੱਧ ਦਾ ਰਿਕਾਰਡ ਕਿੰਨਾ ਕੁ ਆ ਬਾਈ?
ਮਾਂ ਦਾ ਜੀ 19.5 20 ਕਿਲੋ ਦੁੱਧ ਸੀ।
ਇਹਦੀ ਮਾਂ ਦਾ ਜੀ?
ਹਾਂਜੀ।
ਠੀਕ ਆ। ਅੱਛਾ ਬਾਈ, ਹੁਣ ਇਹਦੀ ਕਿੰਨੀ ਉਮਰ ਹੋ ਗਈ ਇਸ ਟਾਈਮ ਦੇ ਉੱਤੇ?
ਉਮਰ ਜੀ 5 ਸਾਲ ਤੇ 3 ਕੁ ਮਹੀਨਿਆਂ ਦਾ ਹੋ ਗਿਆ।
5 ਸਾਲ ਤੇ 3 ਮਹੀਨਿਆਂ ਦਾ ਹੋ ਗਿਆ। ਇਹ ਕ੍ਰੋਸਿੰਗ ਤਾਂ ਮਈਆਂ ਦੀ ਕਰਦਾ ਹੋਊਗਾ ਹੁਣ ਜੀ?
ਹਾਂਜੀ, ਬੱਚੇ ਵੀ ਆ ਗਏ ਆ, 5-5 6-6 ਮਹੀਨਿਆਂ ਦੇ ਹੋ ਗਏ ਆ।
ਠੀਕ ਹੈ, ਚੰਗੀ ਗਰੋਥ ਦੇ ਵਿੱਚ ਆ ਬੱਚੇ ਜੀ?
ਹਾਂਜੀ, ਠੀਕ ਆ।
ਠੀਕ ਆ, ਵੀ ਕਹਿਣ ਤੋਂ ਬਾਅਦ ਬੱਚੇ ਦੀ ਤਾਂ ਗਰੋਥ ਹੈ ਨਾ ਬਾਈ, ਸਾਂਭ ਤੇ ਬਣਨੀ ਹੁੰਦੀ ਆ।
ਹਾਂਜੀ, ਸਾਂਭ ਤੇ ਬਣਦੀ।
ਅੱਛਾ ਬਾਈ, ਫਿਰ ਵੇਚਣ ਦਾ ਜਰੀਆ ਹੁਣ ਇਹ ਬਣ ਗਿਆ ਵੀ ਇਹਨੂੰ ਸਾਂਭਣ ਦੇ ਵਿੱਚ ਦਿੱਕਤ ਆਉਂਦੀ ਆ ਹਨਾ?
ਹਾਂਜੀ, ਸਾਂਭਣ ਦੇ ਵਿੱਚ ਦਿੱਕਤ ਆਉਂਦੀ ਹੈ।
ਵੀ ਸੱਟ ਲੱਗਣ ਕਰਕੇ, ਨਹੀਂ ਤਾਂ ਸ਼ੌਂਕ ਦੇ ਨਾਲ ਤਿਆਰ ਕੀਤਾ ਸੀ ਹਨਾ?
ਹਾਂਜੀ ਹਾਂਜੀ, ਮੈਂ ਇਹਨੂੰ
ਫਿਰ ਵੀ ਇੱਕ ਗੱਲ ਹੈਗੀ ਆ ਬਾਈ ਵੀ ਮੰਨ ਲਾ ਜਿਵੇਂ ਤੇਰੇ ਸੱਟ ਆ, ਪਰ ਤੂੰ ਸਾਂਢ ਤੇ ਪਸ਼ੂ ਨਹੀਂ ਟੁੱਟਣ ਦਿੱਤੇ। ਇਹ ਤੈਨੂੰ ਮੈਂ ਸ਼ਾਬਾਸ਼ ਦੇਣਾ ਚਾਹੁੰਦਾ ਇਸ ਗੱਲ ਦੇ ਲਈ, ਤੇ ਕਿਉਂਕਿ ਤੇਰੀ ਰੂਹ ਆ ਇਹਦੇ ਨਾਲ ਹਨਾ, ਪਸ਼ੂਆਂ ਦੇ ਨਾਲ।
ਇੱਕ ਹਿਸਾਬ ਨਾਲ ਜੀ ਇਹ ਜਵਾਕਾਂ ਵਾਂਗੂ ਪਾਲੇ ਹੋਏ ਆ।
ਸਹੀ ਗੱਲ ਆ ਬਾਈ, ਸਾਂਭਦੇ ਵੀ ਬਾਈ ਫੇਰ ਹੀ ਆ ਜੇ ਆਪਾਂ ਕਹੀਏ ਨਾ।
ਮੈਂ ਇਹਨੂੰ ਮੇਲਾ ਦਿਖਾਉਣਾ ਚਾਹੁੰਦਾ ਸੀਗਾ।
ਸਾਣ ਨੂੰ, ਠੀਕ ਹੈ ਜੀ।
ਹਾਂਜੀ, ਜਿਹੜੀ ਮੇਰੀ ਇੱਛਾ ਸੀਗੀ ਦਿਲ ਦੀ ਵੀ ਮੇਲਾ ਦਿਖਾਵਾਂ, ਤੇ ਪਰ ਹੁਣ ਮੇਰੀ ਵਿੱਚ ਹੀ ਰਹਿ ਗਈ ਆ, ਕਿਰਾ ਮੇਰੀ ਮਜਬੂਰੀ ਬਣ ਗਈ।
ਜੀ ਜੀ ਜੀ। ਨਾ, ਸਹੀ ਗੱਲ ਆ ਜੀ, ਕਈ ਵਾਰੀ ਸਮਾਂ ਢਾਹ ਜਾਂਦਾ ਬੰਦੇ ਨੂੰ ਹਨਾ, ਪਰ ਚਲੋ ਕੋਈ ਗੱਲ ਨਹੀਂ ਜੀ, ਜ਼ਿੰਦਗੀ ਸੁਖਾਲੀ ਬਣਨੀ ਚਾਹੀਦੀ।
ਹਾਂਜੀ।
ਹੁਣ ਫਿਰ ਇਲਾਜ ਕਿੱਥੋਂ ਚੱਲਦਾ ਵਾ ਜੀ?
ਇਲਾਜ ਜੀ ਮੋਗੇ ਤੋਂ ਚੱਲਦਾ, ਰਜੀਵ ਡਾਕਟਰ ਤੋਂ ਜੀ।
ਰਜੀਵ ਡਾਕਟਰ ਤੋਂ।
ਹਾਂਜੀ।
ਕਿੰਨਾ ਟਾਈਮ ਉਹਨਾਂ ਨੇ ਹੋਰ ਰੈਸਟ ਦੱਸੀ ਆ?
ਹਜੇ ਜੀ ਉਹਨਾਂ ਨੇ ਦੱਸਿਆ ਹੀ ਆ ਮਹੀਨਾ ਡੇਢ ਮਹੀਨਾ।
1.5 ਮਹੀਨਾ ਹਜੇ। ਵੀ ਮਤਲਬ ਅੱਡੀ ਟੁੱਟ ਗਈ ਸੀਗੀ ਇਹ ਫਿਰ?
ਅੱਡੀ ਟੁੱਟ ਗਈ ਜੀ।
ਇਹ ਟੁੱਟੀ ਮਤਲਬ ਦੋ ਫਰੈਕ ਕਿੰਨੇ ਆਪਰੇਸ਼ਨ ਹੋਇਆ ਹੁਣ ਫਿਰ ਇਹਦਾ?
ਨਹੀਂ ਜੀ, ਆਪਰੇਸ਼ਨ ਤਾਂ ਨਹੀਂ ਹੋਇਆ, ਉਹਨਾਂ ਨੇ ਇਸੇ ਤਰ੍ਹਾਂ ਹੀ ਇਹਨੂੰ ਪਲਾਸਟਰ ਲਾਤਾ ਸੀਗਾ।
ਜੀ
ਪਹਿਲੀ ਫਰਵਰੀ ਦਾ ਡਿੱਗਿਆ ਹੋਇਆ ਮੈਂ, ਤੇ ਅੱਜ ਡੇਢ ਮਹੀਨਾ ਹੋ ਗਿਆ ਵਾ।
ਜੀ। ਤੇ ਹੁਣ 1.5 ਮਹੀਨਾ ਹੋ ਗਿਆ। ਹੁਣ ਟੈਸਟ ਇੱਕ ਵਾਰੀ ਕਰਵਾ ਲਿਆ, ਜੁੜੀ ਅੱਗੇ ਨਾਲੋਂ ਫਰਕ ਹੈ ਕੋਈ ਲੱਗੇ
ਹਾਂਜੀ, ਹਜੇ ਪੂਰੀ ਨਹੀਂ, ਉਹ ਕਹਿੰਦੇ ਜੁੜੀ ਗਈ ਸਹੀ ਤਰ੍ਹਾਂ, ਜੁੜ ਰਹੀ ਆ।
ਜੀ? ਜੁੜਦੀ ਆ ਵੀ ਮਤਲਬ ਰਿਕਵਰ ਕਰਨ ਲੱਗ ਪਿਆ।
ਹਾਂਜੀ।
ਜਿਵੇਂ ਉਂਗਲਾਂ ਉਂਗਲਾਂ ਹਿਲਾਉਣੇ ਆ ਪੈਰ ਦੀਆਂ, ਦਿੱਕਤ ਪੀੜ ਪੂੜ ਦੀ ਮਹਿਸੂਸ ਹੁੰਦੀ ਹੈ ਮਾੜਾ ਜਿਹਾ?
ਨਹੀਂ ਜੀ, ਬਾਹਲੀ ਨਹੀਂ ਪੀੜ ਹੁੰਦੀ।
ਬਾਹਲੀ ਨਹੀਂ ਪੀੜ ਹੁੰਦੀ।
ਹਾਂਜੀ।
ਵੀ ਮੰਨ ਲਓ ਕਹਿਣ ਤੋਂ ਭਾਵ ਇਹ ਆ ਵੀ ਸੈੱਟ ਆ ਕੰਮ ਕੁੱਲ ਮਿਲਾ ਕੇ। ਠੀਕ ਆ, ਰੈਸਟ ਦੀ ਹੋਰ ਲੋੜ ਆ।
ਹਾਂਜੀ, ਹੁਣ ਤਾਂ ਰੈਸਟ ਦੀ ਹੋਰ ਲੋੜ ਆ ਜੀ।
ਅੱਛਾ, ਫਿਰ ਇਹ ਮਾਲੀ ਜਿਹੜਾ ਆਪਾਂ ਹੁਣ ਵੇਚਣਾ, ਇਹਦਾ ਫਿਰ ਮੰਨ ਲਾ ਮਾਂ ਵਾਲੇ ਪੱਖ ਤੋਂ ਆ ਗਿਆ 19.5 ਕਿਲੋ ਦਾ ਰਿਕਾਰਡ ਹਨਾ, ਤੇ ਪਿਓ ਵਾਲੇ ਪੱਖ ਤੋਂ ਆ ਗਿਆ ਸੁਲਤਾਨ ਬੁੱਢੇ ਖੇੜੇ ਵਾਲੇ ਦਾ, ਤੇ ਉਮਰ ਹੋ ਗਈ ਇਹਦੀ 5.5 ਸਾਲ ਦੇ ਕਰੀਬ ਹਨਾ ਜੀ?
ਹਾਂਜੀ। ਹਾਂਜੀ। ਹਾਂਜੀ, ਹੋ ਗਈ।
ਠੀਕ ਆ। ਬੱਚੇ ਇਹਦੇ 6-6 ਮਹੀਨਿਆਂ ਦੇ ਪਿੰਡ ਦੇ ਵਿੱਚ ਮੰਨ ਲਾ ਕ੍ਰੋਸਿੰਗ ਦੇ ਲਈ ਹੋ ਗਿਆ ਵੀ ਜਵਾਨ ਹਨਾ, ਵੀ ਮੰਨ ਲਾ ਕ੍ਰੋਸ ਹੋ ਕੇ ਬੱਚੇ ਪੈਦਾ ਹੋ ਗਏ ਆ
ਹਾਂ ਹਾਂਜੀ, ਹੋ ਗਿਆ ਜੀ, 5-5 6-6 ਮਹੀਨਿਆਂ ਦੇ ਹੋ ਗਿਆ ਜੀ।
5-5 6-6 ਮਹੀਨੇ ਦੀ। ਅੱਛਾ ਬਾਈ, ਹੁਣ ਵੇਚਣਾ ਇਹਦਾ ਕੋਈ ਰੇਟ ਫਿਰ ਤੈਅ ਕੀਤਾ ਕਿ ਨਹੀਂ ਹਜੇ?
ਰੇਟ ਜੀ ਇਹਦਾ 1.5 ਲੱਖ ਆ ਜੀ।
1.5 ਲੱਖ ਰੁਪਈਆ ਵੇਚਣ ਦਾ। ਵੈਸੇ ਲੋਕਲ ਤਾਂ ਤੁਹਾਨੂੰ ਮੰਨ ਲਓ ਤੁਸੀਂ ਕਹਿੰਦੇ ਚੰਗੇ ਰੁਪਈਏ ਲੱਗਦੇ ਆ ਹਨਾ।
ਹਾਂਜੀ।
ਲਈ ਮਿੱਤਰੋ, ਇੱਕ 10-15 ਇਹਦਾ ਜਿਹੜਾ ਲੋਕਲ ਇੱਥੇ ਪਿੰਡਾਂ ਦੇ ਵਿੱਚ ਜਿਵੇਂ ਆਪਾਂ ਨੂੰ ਆਮ ਹੁੰਦਾ ਉਹ ਬੰਦੇ ਲਾਉਂਦੇ ਆ, ਕਿਉਂਕਿ ਸਾਂਢ ਦੀ ਗਰੋਥ ਬਹੁਤ ਡਬਲ ਸੀ। ਲਿਆਈ ਇਹਨੂੰ ਕੱਢੀ ਬਾਹਰ ਨੂੰ। ਲੈ ਮਿੱਤਰੋ, ਹੁਣ ਮੈਂ 2 ਮਿੰਟ ਚਰਚਾ ਇਹ ਸਾਂਢ ਦੇ ਬਾਰੇ ਤੁਹਾਨੂੰ ਜ਼ਰੂਰ ਦੱਸ ਦੇਵਾਂ। ਅੰਗਾ ਪੈਰਾਂ ਤੋਂ ਆਰਾਂ ਤੋਂ ਬਾਕਮਾਲ ਮਾਲੀ ਆ ਮਿੱਤਰੋ, ਟੈਸਟੀਕਲਾਂ ਤੋਂ ਸ਼ੁੱਧਤਾ ਬੜੀ ਬੱਕਰੀ ਪਹਿਚਾਣ ਆ। ਪਿੱਠ ਪੁੜੇ ਦੀ ਖੜਨੀ ਖੁੜਨੀ ਤੋਰ ਤਾਰ ਦਾ ਮਾਲੀ ਬੜਾ ਚੰਗਾ ਵਾ, ਕਿਉਂਕਿ ਮਾਲੀ ਨੂੰ ਫੁਲਵਾਉਣ ਦੇ ਲਈ ਥਾਂ ਤਾਂ ਵੈਸੇ ਚਾਹੀਦਾ ਸੀ ਖੁੱਲਾ, ਪਰ ਮਜਬੂਰੀ ਆ, ਕਿਉਂਕਿ ਇੱਕ ਤੁਹਾਨੂੰ ਨਜ਼ਦੀਕੀ ਤੌਰ ਤੇ ਮੈਂ ਵਿਖਾ ਰਿਹਾ। ਬਾਕਮਾਲ ਸਿੰਗਾਂ ਦਾ ਡਿਜ਼ਾਈਨ ਆ ਇਹਦਾ, ਵੇਖੋ ਤੁਸੀਂ ਬੰਤਰ ਪੈਰ ਅੰਗਾਂ ਦਾ ਆਰਾਂ ਦਾ ਮਾਲੀ ਬੜਾ ਚੰਗਾ ਵਾ, ਪੱਧਰਤੀ ਬਹੁਤ ਚੰਗੀ ਆ। ਜਦੋਂ ਤੁਹਾਨੂੰ ਪਿੱਠ ਪੁੜੇ ਵਾਲੇ ਪਾਸੇ ਨੂੰ ਜਾਂਦੇ ਆ ਨਾ ਤੁਸੀਂ, ਤਾਂ ਵੇਖੋ ਮਾਲੀ ਦਾ ਪਿੱਠ ਪੁੜਾ ਕਰਾਂ ਦੀ ਮਿੱਤਰੋ, ਕਿਉਂਕਿ ਹਰ ਅੰਗ ਆ ਜਿਹੜਾ ਮਾਲੀ ਨੂੰ ਉਹ ਬਾਕਮਾਲ ਲੱਗਾ ਹੋਇਆ, ਖੁੱਲਾ ਡੁੱਲਾ ਮਾਲੀ ਆ। ਜਿੰਨਾ ਭਰਾਵਾਂ ਨੇ ਲਈ ਕ੍ਰੋਸਿੰਗ ਦੇ ਲਈ ਆਪਦੇ ਘਰਾਂ ਦੇ ਵਿੱਚ ਮਾਲੀ ਰੱਖਣਾ ਵਾ। ਸਾਹਣ ਤਾਂ ਤੁਸੀਂ ਲੈ ਕੇ ਜਾਣਾ ਹੀ ਜਾਣਾ, ਪਰ ਇੱਕ ਤੁਹਾਨੂੰ ਮੈਂ ਜ਼ਰੂਰ ਗੱਲ ਦੱਸ ਦੇਊਂਗਾ, ਇਹ ਸਾਹਣ ਦੇ ਨਾਲ, ਇਸ ਸਾਹਣ ਨੂੰ ਖਰੀਦਣ ਦੇ ਨਾਲ ਤੁਸੀਂ ਕਿਸੇ ਦੀ ਮਜਬੂਰੀ ਆ ਜਿਹੜੀ, ਉਹ ਵੀ ਭਲੇ ਦੇ ਤੌਰ ਤੇ ਜਾਊਗੀ, ਕਿਉਂਕਿ 5-10 ਹਜ਼ਾਰ ਨਾਲ ਚੀਜ਼ ਮਹਿੰਗੀ ਨਹੀਂ ਹੋ ਜਾਂਦੀ ਹੁੰਦੀ ਮਿੱਤਰੋ। ਪਰ ਇਨਸਾਨ ਜਿਹਨੂੰ ਮਜਬੂਰੀ ਹੁੰਦੀ ਆ ਵੇਚਣ ਦੀ, ਉਹਦੀ ਮਜਬੂਰੀ ਦਾ ਕਦੇ ਵੀ ਜ਼ਿੰਦਗੀ 'ਚ ਫਾਇਦਾ ਨਾ ਉਠਾਇਓ। ਜੇ ਤੁਸੀਂ ਅੱਗੇ ਵਧਣਾ ਚਾਹੁੰਦੇ ਹੋ, ਜੇ ਤੁਸੀਂ ਕਿਸੇ ਕਿੱਤੇ ਨੂੰ ਅਪਣਾਉਣਾ ਚਾਹੁੰਦੇ ਹੋ, ਤਾਂ ਮੈਂ ਇੱਕ ਬੇਨਤੀ, ਇੱਕ ਜ਼ਿੰਦਗੀ ਦੇ ਵਿੱਚ ਸਿੱਖਿਆ ਲਈ ਹੋਈ ਆ ਕਿ ਕਿਸੇ ਦੇ ਨਾਲ ਚੁਸਤ ਜਾਂ ਚਲਾਕੀ ਤੇ ਜਾਂ ਕਿਸੇ ਤੋਂ ਅੱਗੇ ਵਧਣ ਦੇ ਲਈ ਉਹਨੂੰ ਚੁਸਤ ਦੇ ਵਿੱਚ ਨਹੀਂ ਪਾਉਣਾ ਚਾਹੀਦਾ। ਇਹ ਮਿੱਤਰੋ ਬਾਕਮਾਲ ਜਿਹੜਾ ਮਾਲੀ ਦਾ ਡਿਜ਼ਾਈਨ ਆ, ਬਾਕਮਾਲ ਮਾਲੀ ਦੀ ਖੜਨੀ ਆ, ਬਾਕਮਾਲ ਮਾਲੀ ਦੀ ਜਿਹੜੀ ਦਿੱਖ ਆ ਮਿੱਤਰੋ। ਰੇਟ ਇਹਦਾ 1.5 ਲੱਖ ਰੁਪਈਆ ਵਾ, ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਆਪਾਂ ਨੰਬਰ ਜਿਹੜਾ ਲੈ ਲੈਨੇ। ਬਾਈ, ਨੰਬਰ ਕਿੰਨਾ ਸੀ ਆਪਣਾ ਜੀ?
ਨੰਬਰ ਜੀ 91 1 56
ਜੀ। ਜੀ।
98559।
ਇੱਕ ਵਾਰੀ ਹੋਰ ਬੋਲ ਦਿਓ ਜੀ।
911556 98559।
ਜੀ। ਜੀ। ਲੈ ਮਿੱਤਰੋ, ਇੱਕ ਵਾਰੀ ਵੀਰੇ ਹੋਰ ਲਈ, ਬਸ ਸਿਰਫ ਇੱਕ ਵਾਰੀ ਕਹਿਣਾ ਤੁਹਾਨੂੰ। ਲੈ ਮਿੱਤਰੋ, ਦਿੱਖ ਰਿੱਖ ਦਾ ਮਾਲੀ ਬਾਕਮਾਲ ਆ, ਸੁੰਦਰਤਾ ਮੰਨ ਲਾ ਕਹਿੰਦੇ ਹੁੰਦੇ ਆ ਨਾ, ਅੰਗਾਂ ਤੋਂ ਆਰਾਂ ਤੋਂ ਜਿਹੜਾ ਜਵਾਨ ਸਾਹਣ ਹੁੰਦਾ, ਚੰਗਾ ਹੁੰਦਾ ਜਿਹੜਾ, ਉਹਨੇ ਬੱਚੇ ਜ਼ਰੂਰ ਬਾਈ ਚੰਗੇ ਲਾਉਣੇ ਹੁੰਦੇ ਆ। ਟੈਸਟੀਕਲਾਂ ਤੋਂ ਬੜਾ ਜ਼ਿਆਦਾ ਖੁੱਲ੍ਹਾ, ਕਿਉਂਕਿ ਮੈਂ ਪਰਿਵਾਰ ਦੇ ਵਿੱਚ ਆ, ਘਰਾਂ ਦੇ ਵਿੱਚ ਆ, ਉਹ ਗੱਲ ਤੁਹਾਨੂੰ ਮੈਂ ਦੱਸ ਨਹੀਂ ਸਕਦਾ ਜਿਹੜੀ ਚੀਜ਼ ਇਹਦੇ ਵਿੱਚ ਖਾਸ ਆ ਮਿੱਤਰੋ, ਕਿਉਂਕਿ ਇੱਕ ਪਰਿਵਾਰ ਦੇ ਵਿੱਚ ਬਹਿ ਕੇ, ਇੱਕ ਆਮ ਪਰਿਵਾਰ ਦੇ ਘਰਾਂ ਦੇ ਵਿੱਚ ਬਹਿ ਕੇ ਮੈਂ ਵੀਡੀਓ ਫਿਲਮਾ ਰਿਹਾ। ਜੇਕਰ ਵੀਡੀਓ ਮੈਂ ਪਾਸੇ ਫਿਲਮਾਈ ਹੁੰਦੀ ਤਾਂ ਤੁਹਾਨੂੰ ਇਹਦਾ ਜਿਹੜਾ ਖਾਸ ਗੁਣ ਆ, ਉਹ ਮੈਂ ਜ਼ੂਮਿੰਗ ਦੇ ਉੱਤੇ ਵਿਖਾ ਰਿਹਾ ਮਿੱਤਰੋ, ਤੁਸੀਂ ਆਪ ਵੇਖ ਲੈਣਾ। ਕੋਈ ਮੈਂ ਬਾਹਲੀਆਂ ਗੱਲਾਂ ਕਰਨ ਦਾ ਚਾਹੇਵਾਨ ਨਹੀਂ ਹੁੰਦਾ, ਕਿਉਂਕਿ ਵੇਖੋ ਜਿਹੜੀ ਚੀਜ਼ ਇਹਦੇ ਵਿੱਚ ਖਾਸ ਆ, ਉਹ ਤੁਸੀਂ ਆਪ ਇੱਕ ਵਾਰੀ ਗੌਰ ਦੇ ਨਾਲ ਆ ਕੇ ਵੇਖਿਆ ਜੇ। ਬਾਕਮਾਲ ਮਾਲੀ ਆ, ਜਿਨ੍ਹਾਂ ਨੇ 150 ਮੱਝਾਂ ਰੱਖੀਆਂ ਹੋਈਆਂ ਘਰਾਂ ਦੇ ਵਿੱਚ, ਉਹਨਾਂ ਨੂੰ ਖਰੀਦਣ ਦੇ ਲਈ ਸੁਨਹਿਰੀ ਮੌਕਾ ਵਾ। ਕਈ ਵਾਰੀ ਆਪਣਾ ਮਾਲੀ ਉਮਰ ਦੇ ਵਿੱਚ ਵੱਡਾ ਹੋ ਜਾਂਦਾ ਤੇ ਆਪਾਂ ਵੇਚਣਾ ਹੁੰਦਾ ਮਿੱਤਰੋ, ਉਹਨਾਂ ਦੇ ਲਈ ਸੁਨਹਿਰੀ ਮੌਕਾ ਵਾ।
ਛੱਡ ਦੇ ਗੋਰੇ, ਮੂਹਰੋਂ ਖਿੱਚ ਕੇ ਰੱਖ, ਮੂਹਰੋਂ ਖਿੱਚ ਕੇ ਰੱਖ, ਇੱਧਰ ਇੱਥੇ ਲੈ ਆ ਉਰੇ।
ਗੱਲਬਾਤ ਕਰ ਲਿਆ ਜੇ, ਬਾਈ ਦਾ ਨੰਬਰ ਸਕਰੀਨ ਤੇ ਆ। ਹੁਣ ਬਾਈ ਦੀ ਮਜਬੂਰੀ ਦਾ ਫਾਇਦਾ ਨਾ ਉਠਾਇਓ, ਇਹ ਵਾਰ-ਵਾਰ ਕਹਿਣਾ। ਇੰਨੀਆਂ ਕੁ ਗੱਲਾਂ ਕਹਿੰਦਾ ਹੋਇਆ, ਜੇ ਕਿਸੇ ਦੀ ਸ਼ਾਨ ਦੇ ਖਿਲਾਫ ਗਲਤ ਬੋਲਿਆ ਗਿਆ ਹੋਇਆ ਤਾਂ ਖਿਮਾ ਦਾ ਜਾਚਕ ਹੋਊਂਗਾ। ਬਹੁਤ ਬਹੁਤ ਧੰਨਵਾਦ ਤੁਹਾਡਾ। ਜੁੜੇ ਰਹੋ New Gill Farmer ਚੈਨਲ ਦੇ ਨਾਲ, ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।